ਦੇਵਗੰਧਾਰੀ ਮਹਲਾ ਨੌਵਾਂ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਅਪਨੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਰਹਾਉ। ਮੇਰੋ ਮੇਰੋ ਸਭੈ ਕਹਿਤ ਹੈ, ਹਿਤ ਸਿਉ ਬਾਂਧਿਓ ਚੀਤ। ਅੰਤ ਕਾਲ ਸੰਗੀ ਨਾ ਕੋਊ, ਇਹ ਅਚਰਜ ਹੈ ਰੀਤ। ਮਨ ਮੂਰਖ ਅਜਹੂ ਨਾ ਸਮਝਤ, ਸਿਖ ਦੈ ਹਾਰਿਓ ਨੀਤ। ਨਾਨਕ ਭਉਜਲ ਪਾਰ ਪਰੈ, ਜੋ ਗਾਵੈ ਪ੍ਰਭ ਕੇ ਗੀਤ। ਨਾਨਕ ਭਉਜਲ ਪਾਰ ਪਰੈ, ਜੋ ਗਾਵੈ ਪ੍ਰਭ ਕੇ ਗੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਰਲ ਮਿਲ ਕੇ ਵਿਚਾਰਨ ਦਾ ਇਹ ਉੱਦਮ ਕਰ ਰਹੇ ਹਾਂ, ਸਤਿਗੁਰੂ ਸਾਡੇ ਪਾਸੋਂ ਕਰਵਾ ਰਹੇ ਨੇ। ਦੇਵਗੰਧਾਰੀ ਰਾਗ ਦੇ ਵਿੱਚੋਂ ਤੀਸਰਾ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਆਪਾਂ ਪਾਠ ਰੂਪ ਦੇ ਵਿੱਚ ਸੁਣਿਆ ਹੈ। ਇਸ ਸ਼ਬਦ ਦੇ ਅੰਦਰ ਗੁਰੂ ਮਹਾਰਾਜ ਨੇ ਸੰਸਾਰ ਦੀ ਇੱਕ ਸਚਾਈ ਤੋਂ ਸਾਨੂੰ ਜਾਣੂ ਕਰਵਾਇਆ, ਜਿਸ ਨੂੰ ਅਸੀਂ ਜਾਣਦੇ ਤੇ ਹਾਂ, ਪਰ ਵੈਸੇ ਮੰਨਣ ਤੋਂ ਇਨਕਾਰੀ ਹੁੰਦੇ ਹਾਂ। ਗੱਲ ਸਾਡੇ ਬਹੁਤ ਕਰੀਬੀ ਰਿਸ਼ਤਿਆਂ ਦੀ ਉਦਾਹਰਣ ਦੇ ਕੇ ਕੀਤੀ ਗਈ ਹੈ, ਪਰ ਹਕੀਕਤ ਇਹ ਹੈ ਵੀ ਬਹੁਤੇ ਸਮਾਜ ਦੇ ਉੱਪਰ ਇਹੀਓ ਗੱਲ ਢੁਕਦੀ ਹੈ। ਗੁਰੂ ਸਾਹਿਬ ਆਖਦੇ ਨੇ, ਦੁਨੀਆ ਹੈ ਕਿਹੋ ਜਿਹੀ ਹੈ? ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿੱਤ ਨਾ ਰਹਿਓ ਕੋਈ। ਮਹਾਰਾਜ ਕਹਿੰਦੇ, ਨਾ ਤੇ ਇੱਥੇ ਕੋਈ ਧਾਰਮਿਕ ਤਲ ਤੇ ਅਗਵਾਈ ਕਰਨ ਵਾਲਾ ਹੈ, ਨਾ ਹੀ ਕੋਈ ਦੋਸਤ ਮਿੱਤਰ ਹੈ। ਭਾਈ ਬੰਦੀ ਹੇਤ ਚੁਕਾਇਆ, ਦੁਨੀਆ ਕਾਰਨ ਦੀਨ ਗਵਾਇਆ। ਮਹਾਰਾਜ ਕਹਿੰਦੇ, ਤੁਸੀਂ ਦੇਖੋ, ਲੋਕਾਂ ਨੇ ਨਾ ਦੁਨੀਆ ਦੀ ਖਾਤਰ ਆਪਣਾ ਦੀਨ ਛੱਡ ਦਿੱਤਾ। ਈਵਨ ਜਦੋਂ ਅਸੀਂ ਆਪੋ ਆਪਣੇ ਜੀਵਨ ਨੂੰ ਦੇਖਾਂਗੇ ਨਾ, ਮੈਂ ਆਪਣੇ ਨੂੰ ਦੇਖਾਂ, ਤੁਸੀਂ ਆਪਣੇ ਨੂੰ ਦੇਖੋ, ਤੇ ਸਾਨੂੰ ਇੰਜ ਲੱਗੇਗਾ ਵੀ ਮਹਾਰਾਜ ਨਾ ਸ਼ਾਇਦ ਸਾਡੀ ਹੀ ਤਸਵੀਰ ਖਿੱਚ ਰਹੇ ਆ। ਕਿਉਂਕਿ ਜੀਵਨ 'ਚ ਬੜੇ ਵਾਰੀ ਇਹੋ ਜਿਹੀਆਂ ਪਰਿਸਥਿਤੀਆਂ ਪੈਦਾ ਹੋ ਜਾਂਦੀਆਂ ਨੇ ਜਦੋਂ ਅਸੀਂ ਦੀਨ ਨੂੰ ਛੱਡ ਕੇ ਦੁਨੀਆ ਨੂੰ ਚੁਣ ਲੈਂਦੇ ਹਾਂ ਜੀ। ਇਹ ਤੁਹਾਨੂੰ ਮਿਲੇਗਾ ਤੇ ਆਮ ਤੌਰ ਤੇ ਧਾਰਮਿਕ ਗੱਲਾਂ ਕਰਨ ਵਾਲੇ ਲੋਕਾਂ ਦੇ ਜੀਵਨ ਦੇ ਵਿੱਚ ਤੁਹਾਨੂੰ ਇਹ ਗੱਲ ਬਹੁਤ ਹੀ ਉੱਘੜਵੇਂ ਰੂਪ ਦੇ ਵਿੱਚ ਦੇਖਣ ਵਾਸਤੇ ਮਿਲੇਗੀ।
ਕਾਰਨ ਇਹਦਾ ਇਹੀਓ ਹੈ ਕਿ ਅਸੀਂ ਇਹੀਓ ਸੋਚਦੇ ਹਾਂ ਵੀ ਬਸ ਧਰਮ ਤੇ ਦਿਖਾਈ ਦਾ ਹੁੰਦਾ ਹੈ, ਧਰਮ ਕਮਾਈ ਦਾ ਨਹੀਂ ਜੇ ਹੁੰਦਾ ਗਾ। ਇਸੇ ਲਈ ਤੇ ਤੁਸੀਂ ਦੇਖੋ ਨਾ, ਗੁਰੂ ਮਹਾਰਾਜ ਨੇ ਦੱਸਿਆ, ਬਾਣੀ ਦੇ ਅੰਦਰ ਸਮਝਾਇਆ ਭਗਤ ਕਬੀਰ ਸਾਹਿਬ ਦੇ ਰੂਪ ਦੇ ਵਿੱਚ। ਮਹਾਂਪੁਰਖ ਆਖਦੇ ਨੇ ਜੇ, ਕਬੀਰ ਦੀਨ ਗਵਾਇਆ ਦੁਨੀ ਸਿਉ। ਬੰਦੇ ਨੇ ਦੀਨ ਛੱਡ ਦਿੱਤਾ ਦੁਨੀਆ ਦੇ ਪਿੱਛੇ। ਅਸੀਂ ਛੱਡਦੇ ਹਾਂ ਜੀਵਨ ਦੇ ਵਿੱਚੋਂ ਜਦੋਂ ਵੀ ਕਿਤੇ ਇਹੋ ਜਿਹੀਆਂ ਪ੍ਰਸਥਿਤੀਆਂ ਬਣਦੀਆਂ ਨੇ, ਚਾਹੇ ਉਹਨਾਂ ਦਾ ਸੰਬੰਧ ਖੁਸ਼ੀ ਨਾਲ ਹੋਵੇ, ਚਾਹੇ ਉਹਨਾਂ ਦਾ ਸੰਬੰਧ ਦੁੱਖ ਨਾਲ ਹੋਵੇ, ਸਾਡੇ ਨਿੱਜੀ ਜੀਵਨ ਨਾਲ ਹੋਵੇ, ਸਾਡੇ ਪਰਿਵਾਰ ਨਾਲ ਹੋਵੇ, ਕਿਸੇ ਆਪਣੇ ਪਿਆਰੇ ਦੇ ਨਾਲ ਹੋਵੇ, ਤੇ ਬਹੁਤ ਵਾਰੀ ਅਸੀਂ ਇਹੀਓ ਕਰਦੇ ਹਾਂ, ਦੀਨ ਨੂੰ ਤਲਾਂਜਲੀ ਦੇ ਕੇ ਦੁਨੀਆ ਨੂੰ ਚੁਣ ਲੈਂਦੇ ਹਾਂ, ਸੱਚ ਨੂੰ ਛੱਡ ਕੇ ਝੂਠ ਨਾਲ ਖਲੋ ਜਾਂਦੇ ਹਾਂ। ਇਹ ਸਮਾਜ ਅੰਦਰ ਵਾਪਰਦਾ ਹੈ ਜੀ, ਆਪਾਂ ਦੇਖਦੇ ਹਾਂ। ਤੇ ਗੁਰੂ ਸਾਹਿਬ ਨੇ ਦੱਸਿਆ, ਦੁਨੀ ਨਾ ਚਾਲੀ ਸਾਥ। ਤੇ ਇੱਕ ਦਿਨ ਸਮਾਂ ਆਉਂਦਾ ਜਿਸ ਦੁਨੀਆ ਦੀ ਖਾਤਰ ਦੀਨ ਛੱਡਿਆ ਸੀ, ਉਹ ਸਾਡੇ ਨਾਲੋਂ ਆਪਣਾ ਸੰਬੰਧ ਤੋੜ ਲੈਂਦੀ ਹੈ ਜੀ। ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਆਪਣੀਆਂ ਜੜ੍ਹਾਂ ਇਸ ਨਾ ਸਮਝ ਬੰਦੇ ਨੇ ਆਪ ਵੱਢ ਲਈਆਂ ਨੇ। ਆਪਾਂ ਸਮਾਜ ਅੰਦਰ ਵੀ ਜਿਹੜਾ ਇੱਕ ਦੂਜੇ ਦੇ ਨਾਲ ਜੁੜੇ ਹੋਏ ਆ ਨਾ, ਇਹ ਕੋਈ ਪਿਆਰ ਕਰਕੇ ਨਹੀਂ ਜੁੜੇ ਹੋਏ। ਬਹੁਤਾਤ ਬੰਦਿਆਂ ਤੇ ਸਾਡੇ ਇਹੋ ਗੱਲ ਲਾਗੂ ਹੁੰਦੀ ਹੈ, ਸਾਡੀਆਂ ਜ਼ਰੂਰਤਾਂ, ਸਾਡੀਆਂ ਲੋੜਾਂ ਨੇ ਸਾਨੂੰ ਇੱਕ ਦੂਜੇ ਦੇ ਨਾਲ ਜੋੜਿਆ ਹੋਇਆ। ਤੇ ਸੱਚੀ ਗੱਲ ਇਹ ਹੈ, ਜਿੰਨਾ ਚਿਰ ਅਸੀਂ ਉਹ ਲੋੜਾਂ, ਉਹ ਜ਼ਰੂਰਤਾਂ ਇੱਕ ਦੂਜੇ ਦੀਆਂ ਪੂਰੀਆਂ ਕਰਨ ਦੀ ਸਮਰੱਥਾ ਰੱਖਦੇ ਹੈਗੇ ਆ, ਚਾਹੇ ਉਹ ਪਰਿਵਾਰਕ ਤਲ ਤੇ ਹੋਣ, ਸਮਾਜਿਕ ਤਲ ਤੇ ਹੋਣ, ਓਨਾ ਚਿਰ ਬੰਦਿਆਂ ਦੀ ਰਿਸਪੈਕਟ ਹੈ, ਇੱਜ਼ਤ ਹੈ, ਮਾਣ ਹੈ, ਸਤਿਕਾਰ ਹੈ, ਸਭ ਕੁਝ ਹੈ। ਪਰ ਜਦੋਂ ਹੀ ਬੰਦੇ ਬਦਲੀਆਂ ਹੋਈਆਂ ਪ੍ਰਸਥਿਤੀਆਂ ਦੇ ਵਿੱਚ ਕਿਸੇ ਵੀ ਵਜ੍ਹਾ ਦੇ ਕਰਕੇ ਉਹ ਡਿਮਾਂਡਸ ਪੂਰੀਆਂ ਕਰਨ ਦੇ ਕਾਬਲ ਨਹੀਂ ਰਹਿੰਦੇਗੇ, ਆਪਣਾ ਕੰਮ ਕਰਨ ਦੇ ਕਾਬਲ ਨਹੀਂ ਰਹਿੰਦੇਗੇ, ਉਸੇ ਵਕਤ ਉਹਨਾਂ ਦੀ ਉਹ ਸਾਰੀ ਰਿਸਪੈਕਟ ਹੈ ਨਾ ਜਿਹੜੀ, ਉਹ ਪਾਣੀ 'ਚ ਵਹਿ ਜਾਂਦੀ ਹੈ, ਖੰਭ ਲਾ ਕੇ ਉੱਡ ਜਾਂਦੀ ਹੈ। ਤੇ ਫਿਰ ਜੋ ਉਹਨਾਂ ਨੂੰ ਮਹਿਸੂਸ ਕਰਵਾਇਆ ਜਾਂਦਾ ਹੈ, ਉਹ ਸਾਨੂੰ ਪਤਾ ਹੀ ਹੈ। ਤੁਸੀਂ ਕਿਸੇ ਬੰਦੇ ਦੀ ਦਸ ਵਾਰੀ ਮਦਦ ਕੀਤੀ ਹੈ, ਗਿਆਰ੍ਹਵੀਂ ਵਾਰ ਉਹ ਤੁਹਾਡੇ ਕੋਲ ਬੰਦਾ ਆਇਆ ਮਦਦ ਲੈਣ ਦੇ ਵਾਸਤੇ, ਪਰ ਕਿਸੇ ਵਜ੍ਹਾ ਕਰਕੇ ਤੁਸੀਂ ਉਹਦੀ ਨਹੀਂ ਕਰ ਪਾ ਰਹੇ, ਤੇ ਉਹ ਵਜ੍ਹਾ ਵੀ ਜਿਹੜੀ ਤੁਹਾਡੀ ਹੈ ਉਹ ਬੜੀ ਜੈਨੂਅਨ ਹੈਗੀ ਹੈ ਜੀ, ਹਨਾ। ਉਹ ਬੰਦਾ ਦਸ ਵਾਰੀ ਕੀਤੀ ਹੋਈ ਮਦਦ ਨੂੰ ਭੁਲਾ ਦੇਗਾ, ਪਰ ਜਿਹੜੀ ਗਿਆਰ੍ਹਵੀਂ ਵਾਰੀ ਮਦਦ ਨਹੀਂ ਨਾ ਕੀਤੀ ਉਹਨੂੰ ਚੇਤਾ ਰੱਖੇਗਾ ਤੇ ਹਮੇਸ਼ਾ ਹਰ ਜਗ੍ਹਾ ਦੇ ਉੱਤੇ ਇਸ ਗੱਲ ਨੂੰ ਪ੍ਰਚਾਰੇਗਾ, ਪ੍ਰਸਾਰੇਗਾ। ਇਹ ਆਪਾਂ ਦੇਖਦੇ ਹੈਗੇ।
ਸੋ ਗੁਰੂ ਮਹਾਰਾਜ ਨੇ ਤੇ ਦੱਸਿਆ, ਪਾਤਸ਼ਾਹ ਤੇ ਸਮਝਾਉਂਦੇ ਆ, ਜੋ ਸੰਸਾਰੇ ਕੇ ਕੁਟੁੰਬ ਮਿੱਤਰ ਦੀਸੈ ਮਨ ਮੇਰੇ। ਇਹ ਮਨਾ ਜਿਹੜੇ ਸੰਸਾਰ ਦੇ ਪਰਿਵਾਰ, ਮਿੱਤਰ, ਦੋਸਤ, ਸਕੇ ਸੰਬੰਧੀ ਤੈਨੂੰ ਦਿਸਦੇ ਪਏ ਨੇ, ਤੇ ਸਭ ਆਪਣੇ ਸੁਆਏ ਮਿਲਾਸਾ। ਇਹ ਤੇਰੇ ਕੋਲ ਜੇ ਬੈਠੇ ਹੋਏ ਆ ਨਾ, ਇਹ ਨਾ ਸਮਝੀ ਵੀ ਇਹ ਤੈਨੂੰ ਆਪਣਾ ਸਮਝ ਕੇ ਬੈਠੇ ਹੋਏ ਆ। ਇਹਨਾਂ ਦੀਆਂ ਜ਼ਰੂਰਤਾਂ ਨੇ ਇਹਨਾਂ ਨੂੰ ਤੇਰੇ ਨਾਲ ਗੰਢਿਆ ਹੋਇਆ ਹੈ। ਅੱਜ ਤੂੰ ਇਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਕਾਬਲ ਨਾ ਰਵੇਂ ਤੇ ਇਹਨਾਂ ਵਿੱਚੋਂ ਬਹੁਤਿਆਂ ਨੇ ਤੇਰਾ ਸਾਥ ਛੱਡ ਹੀ ਜਾਣਾ ਹੈ। ਜਿਤ ਦਿਨ ਉਨਕਾ ਸੁਆਉ ਹੋਏ ਨਾ ਆਵੇ, ਤਿਤ ਦਿਨ ਨੇੜੇ ਕੋ ਨਾ ਢੁਕਾਸਾ। ਮਹਾਰਾਜ ਕਹਿੰਦੇ ਉਹਦੇ ਤੇਰੇ ਨੇੜੇ ਕਿਸੇ ਨੇ ਨਹੀਂ ਬਹਿਣਾ ਗਾ। ਤੁਸੀਂ ਸਮਾਜ ਅੰਦਰ ਅੱਜ ਝਾਤੀ ਮਾਰ ਕੇ ਦੇਖੋ, ਤੁਹਾਡੇ ਨਾਲ, ਮੇਰੇ ਨਾਲ, ਖੁਦ ਨਾਲ ਕਿੰਨੀ ਵਾਰੀ ਵਾਪਰਿਆ ਹੋਵੇਗਾ। ਹੋ ਸਕਦਾ ਸੀ ਕਿਸੇ ਨਾਲ ਵੀ ਇਹ ਕੀਤਾ ਹੋਵੇ, ਸਾਂਝ ਤੋੜ ਦਿੱਤੀ ਹੋਵੇ। ਗੁਰੂ ਸਾਹਿਬ ਨੇ ਦੱਸਿਆ ਨਾ, ਸਾਂਝ ਕਿੰਨਾ ਚਿਰ, ਜਿੱਚਰ ਪਹਿਨਣ ਖਾਵਣੇ ਤਿੱਚਰ ਰੱਖਣ ਗੰਢ। ਓਨਾ ਚਿਰ ਸਾਂਝ ਬਰਕਰਾਰ ਹੈ। ਤੂੰ ਮੇਰਾ ਦੋਸਤ, ਤੂੰ ਮੇਰਾ ਭਾਈ, ਤੂੰ ਮੇਰਾ ਸਾਥੀ, ਸਭ ਕੁਝ ਹੈ। ਪਰ ਜਿਸ ਵੇਲੇ ਉਹ ਮਨੁੱਖ ਕਾਬਲ ਨਾ ਰਵੇ ਕਿਤੇ, ਤੇ ਫਿਰ ਮਹਾਰਾਜ ਨੇ ਦੱਸਿਆ, ਜਿਤ ਦਿਨ ਕਿਛ ਨਾ ਹੋਵੇ ਤਿਤ ਦਿਨ ਬੋਲਣ ਗੰਧ। ਮਹਾਰਾਜ ਕਹਿੰਦੇ ਉਦੋਂ ਉਹਨਾਂ ਦੀ ਬੋਲਬਾਣੀ ਬਦਲ ਜਾਂਦੀ ਹੈ, ਉਹਨਾਂ ਦੇ ਹਾਵ ਭਾਵ, ਉਹਨਾਂ ਦਾ ਵਰਤਾਓ ਸਭ ਕੁਝ ਬਦਲ ਜਾਂਦਾ ਹੈ। ਸੰਸਾਰ ਅੰਦਰ ਬਹੁਤ ਜ਼ਿਆਦਾ ਦੋਗਲੇ ਕਿਰਦਾਰ ਮਨੁੱਖ ਜੀ ਰਹੇ ਆ ਜੀ। ਪਰਿਵਾਰਕ ਤਲ ਉੱਤੇ ਵੀ ਇਹ ਚੀਜ਼ਾਂ ਅਸੀਂ ਦੇਖ ਸਕਦੇ ਹਾਂ। ਗੁਰੂ ਸਾਹਿਬ ਨੇ ਕਿਤੇ ਨਹੀਂ ਆਖਿਆਗਾ ਕਿ ਤੁਸੀਂ ਪਰਿਵਾਰ ਨਾ ਬਣਾਓ, ਇਹ ਗਲਤ ਹੈਗਾ ਨਾ। ਮਹਾਰਾਜ ਕਹਿੰਦੇ ਤੁਸੀਂ ਉਹਦੇ ਮੋਹ 'ਚ ਨਾ ਪਾਓ। ਮੋਹ ਨੇ ਫਿਰ ਅੱਗੇ ਜਾ ਕੇ ਕੰਮ ਖਰਾਬ ਕਰ ਦੇਣੇ ਆ। ਇਹ ਤਾਂ ਗੁਰਬਾਣੀ ਸਾਨੂੰ ਵਾਰ-ਵਾਰ ਸਮਝਾਉਂਦੀ ਹੈ। ਅਟੈਚ ਨਹੀਂ ਹੋਣਾ, ਡਿਟੈਚ ਹੋ ਕੇ ਰਹੋ, ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਓ। ਪਾਤਸ਼ਾਹ ਦੱਸ ਰਿਹਾ, ਕਹਿੰਦੇ ਜਗਤ ਮੈਂ ਝੂਠੀ ਦੇਖੀ ਪ੍ਰੀਤ। ਕਹਿੰਦੇ ਬਹੁਤਾਤ ਦੇ ਵਿੱਚ ਜਗਤ ਦੇ ਅੰਦਰ ਇਹੀਓ ਚੀਜ਼ ਦੇਖਣ ਨੂੰ ਮਿਲ ਰਹੀ ਹੈ, ਜਿਹੜਾ ਪ੍ਰੇਮ ਜਿਹੜਾ ਦਿਖਾਵਾ ਕੀਤਾ ਜਾ ਰਿਹਾ ਨਾ, ਇਹ ਬਿਲਕੁਲ ਵੀ ਠੀਕ ਨਹੀਂ ਗਾ ਜੀ, ਬਿਲਕੁਲ ਵੀ ਠੀਕ ਨਹੀਂ ਗਾ ਜੀ। ਅਸੀਂ ਦੇਖ ਸਕਦੇ ਹਾਂ ਤੇ ਬਹੁਤ ਕਰੀਬੀ ਰਿਸ਼ਤਿਆਂ ਨੂੰ ਮਹਾਰਾਜ ਨੇ ਇੱਥੇ ਵਰਤੋਂ ਵਿੱਚ ਲੈ ਕੇ ਆਂਦਾ, ਆਪਣੇ ਹੀ ਸੁੱਖ ਸਿਉ ਸਭ ਲਾਗੇ ਕਿਆ ਦਾਰਾ ਕਿਆ ਮੀਤ ਹੈ। ਆਪਣੇ ਸੁੱਖਾਂ ਲਈ ਜੁੜੇ ਹੋਏ ਨੇ, ਕੀ ਦੋਸਤ ਮਿੱਤਰ ਕੀ ਪਰਿਵਾਰ ਹੈ। ਬੰਦਾ ਕਮਾਉਣ ਦੇ ਕਾਬਲ ਨਾ ਨਾ ਰਵੇ, ਕਈ ਵਾਰੀ ਉਹਦੇ ਆਪਣੇ ਪਰਿਵਾਰ 'ਚ ਉਹਦੀ ਇੱਜ਼ਤ ਨਹੀਂ ਜੇ ਰਹਿੰਦੀ। ਸਮਾਜ 'ਚ ਇੱਕ ਨਹੀਂ ਬੇਅੰਤ ਉਦਾਹਰਨਾਂ ਤੁਹਾਨੂੰ ਇਹੋ ਜਿਹੀਆਂ ਮਿਲ ਸਕਦੀਆਂ। ਕਿਸੇ ਵਜ੍ਹਾ ਕਰਕੇ ਦੋਸਤ ਗਰੀਬੀ ਦਾ ਸ਼ਿਕਾਰ ਹੋ ਜਾਏ, ਔਖੇ ਸਮੇਂ ਵਿੱਚ ਚਲਾ ਜਾਏ, ਦੋਸਤ ਮੂੰਹ ਫੇਰ ਲੈਂਦੇ ਉਸ ਬੰਦੇ ਦੇ।
ਇਹ ਅਸਲੀਅਤ ਹੈ ਜਿਹੜੀ ਮਹਾਰਾਜ ਸਾਡੇ ਸਾਹਮਣੇ ਰੱਖ ਰਹੇ ਹੈ ਜੀ। ਹੁਣ ਇਹਦਾ ਮਤਲਬ ਇਹ ਨਹੀਂਗਾ ਅਸੀਂ ਆਖੀਏ ਫਿਰ ਸਾਨੂੰ ਦੋਸਤ ਨਹੀਂ ਬਣਾਉਣੇ ਚਾਹੀਦੇ ਜਾਂ ਮਹਾਰਾਜ ਕਹਿੰਦੇ ਤੈਨੂੰ ਕਲੈਰਿਟੀ ਰਹਿਣੀ ਚਾਹੀਦੀ ਹੈ ਸਾਰੇ ਪਾਸੇ ਚੋਂ ਜੀਵਨ ਦੇ ਅੰਦਰ। ਤੂੰ ਕਿਤੇ ਵੀ ਕੋਈ ਆਸ ਉਮੀਦ ਲਗਾ ਕੇ ਨਹੀਂ ਜੇ ਬੈਠਣਾ ਗਾ। ਸਾਰੀ ਦੁਨੀਆ ਵੀ ਤੇਰਾ ਸਾਥ ਛੱਡ ਜਾਏ, ਤੈਨੂੰ ਕੇਵਲ ਇੱਕੋ ਸਾਥ ਦੀ ਝਾਕ ਰਹਿਣੀ ਚਾਹੀਦੀ ਹੈ, ਉਹ ਵਾਹਿਗੁਰੂ ਜੀ। ਸੱਚੀ ਗੱਲ ਇਹ ਹੈ, ਦੁਨੀਆ ਦੇ ਸਾਥ ਭਾਲਦਿਆਂ ਭਾਲਦਿਆਂ ਅਸੀਂ ਵਾਹਿਗੁਰੂ ਦਾ ਪੱਲਾ ਹੀ ਛੱਡ ਦਿੰਦੇ ਹਾਂ। ਮਹਾਰਾਜ ਨੇ ਤੇ ਦੱਸਿਆ, ਮੇਰੋ ਮੇਰੋ ਸਭੇ ਕਹਿਤ ਹੈ ਹਿੱਤ ਸਿਉ ਬਾਂਧਿਓ ਚੀਤ। ਮਹਾਰਾਜ ਕਹਿੰਦੇ ਇਹਨਾਂ ਦੀਆਂ ਜ਼ਰੂਰਤਾਂ ਨੇ ਤਾਂ ਤੇਰੇ ਨਾਲ ਜੁੜੇ ਹੋਏ ਆ, ਅੱਜ ਤੂੰ ਇਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਕਾਬਲ ਨਾ ਰਿਹਾ, ਛੱਡ ਜਾਣਗੇ ਜੀ, ਛੱਡ ਜਾਣਗੇ ਜੀ। ਬੇਅੰਤ ਸੰਸਥਾਵਾਂ ਨੇ ਜਿਨ੍ਹਾਂ 'ਚ ਬੈਠੇ ਹੋਏ ਬਜ਼ੁਰਗ ਲਾਚਾਰ ਬੰਦੇ ਜਿਹੜੇ ਘਰਦਿਆਂ ਦੇ ਕੰਮ ਦੇ ਨਾ ਰਹੇ, ਉਹਨਾਂ ਦੀਆਂ ਸਟੋਰੀਆਂ ਜਾ ਕੇ ਸੁਣ ਕੇ ਤੇ ਦੇਖੋ ਨਾ ਤੁਸੀਂ, ਇੱਕ ਅੱਧੀ ਥੋੜ੍ਹੀ ਗੱਲ ਹੈ ਜੀ। ਸਤਿਗੁਰੂ ਤੇ ਅਸਲੀਅਤ ਸਾਹਮਣੇ ਰੱਖ ਰਹੇ ਹੈ ਜੀ ਵੀ ਸਾਡੀਆਂ ਸਾਂਝਾਂ ਕਿਹੋ ਜਿਹੀਆਂ ਬਣ ਗਈਆਂ ਨੇ ਜੀ, ਅਸੀਂ ਕਿਹੋ ਜਿਹੇ ਹੋ ਗਏ ਹਾਂ। ਅੰਤ ਕਾਲ ਸੰਗੀ ਨਾ ਕੋਊ ਇਹ ਅਚਰਜ ਹੈ ਰੀਤ। ਮਹਾਰਾਜ ਕਹਿੰਦੇ ਇਹ ਵੀ ਚੇਤਾ ਰੱਖੀ, ਆਖਰੀ ਸਮੇਂ ਇਹਨਾਂ ਚੋਂ ਕਿਸੇ ਨੇ ਤੇਰਾ ਸਾਥ ਨਹੀਂ ਦੇ ਦੇਣਾ, ਕਿਸੇ ਨੇ। ਬੜੇ ਵਾਰੀ ਹੁੰਦਾ ਜਿਨ੍ਹਾਂ ਦੀ ਖਾਤਰ ਪਾਪ ਕਰ ਕਰਕੇ ਮਾਇਆ ਇਕੱਠੀ ਕੀਤੀ ਸੀ, ਆਖਰੀ ਸਮੇਂ ਤੇ ਧੀਆਂ ਪੁੱਤ ਪਛਾਣਨਾ ਬੰਦ ਕਰ ਦਿੰਦੇ ਆ ਜੀ। ਲੋਕ ਮੰਜੇ ਤੇ ਪਏ ਵਿਲਕਦੇ ਹੁੰਦੇ ਆ। ਧੀਆਂ ਪੁੱਤ ਕਹਿ ਦਿੰਦੇ ਆ ਅਸੀਂ ਕੋਈ ਨੈਣੀ ਰੱਖ ਦਿੰਦੇ ਹਾਂ, ਸਾਡੇ ਕੋਲ ਸਮਾਂ ਨਹੀਂ ਗਾ ਕਿ ਅਸੀਂ ਤੁਹਾਡੀ ਕੋਈ ਕੇਅਰ ਕਰ ਸਕਦੇ ਹੋਈਏ, ਤੁਹਾਡੀ ਕੋਈ ਸੰਭਾਲ ਕਰ ਸਕਦੇ ਹੋਈਏ, ਸਾਡੇ ਤੋਂ ਆਸ ਉਮੀਦ ਨਾ ਰੱਖਿਓ ਜੀ। ਬੜੀਆਂ ਘਟਨਾਵਾਂ ਵਾਪਰੀਆਂ ਸਮਾਜ ਦੇ ਅੰਦਰ, ਬੱਚੇ ਦੂਰ ਬੈਠੇ ਆ, ਮਾਂ ਬਾਪ ਚਲੇ ਗਏ ਆ, ਬੱਚਿਆਂ ਨੂੰ ਵੀ ਨਹੀਂ ਪਤਾ ਲੱਗਾ, ਆਂਢ ਗੁਆਂਢ ਨੂੰ ਨਹੀਂ ਪਤਾ ਲੱਗਾ, ਕਿੰਨਾ ਕੁਝ ਵਾਪਰਦਾ ਪਿਆ ਹੈ। ਸਤਿਗੁਰੂ ਤੇ ਸਮਝਾ ਰਹੇ ਤੇ ਸਾਰਾ ਜੀਵਨ ਇਹਨਾਂ ਦੇ ਪਿੱਛੇ ਲਾਇਆ ਜੀ। ਕਹਿਤ ਕਬੀਰ ਕੋਈ ਨਹੀਂ ਤੇਰਾ। ਹਕੀਕਤ ਇਹੀ ਹੋ ਜੀਵਨ ਦਾ, ਸੱਚ ਇਹੀ ਹੋ ਜੀ, ਜਿਹਦੇ ਤੋਂ ਅਸੀਂ ਮੂੰਹ ਫੇਰਦੇ ਰਹੇ ਹਾਂ ਜੀ। ਬੰਦਾ ਕਹਿੰਦਾ ਇਹ ਮੇਰਾ, ਇਹ ਮੇਰਾ, ਇਹ ਮੇਰਾ, ਕੁਛ ਨਹੀਂ ਬੰਦੇ ਦਾ, ਉਹਦਾ ਆਪਣਾ ਤਨ ਤੱਕ ਵੀ ਉਹਦਾ ਨਹੀਂ ਗਾ ਜੀ, ਬਾਕੀ ਤੇ ਗੱਲਾਂ ਹੀ ਦੂਰ ਰਹਿ ਗਏ। ਤੇ ਸਤਿਗੁਰੂ ਸਮਝਾ ਰਹੇ ਆ, ਮਨ ਮੂਰਖ ਅਜਹੂ ਨਾ ਸਮਝਤ। ਕਹਿੰਦੇ ਇੰਨਾ ਕੁਝ ਵਾਪਰਨ ਤੋਂ ਬਾਅਦ ਇਹ ਜਿਹੜਾ ਮੂਰਖ ਮਨ ਹੈ ਨਾ, ਸਮਝਣ ਲਈ ਤਿਆਰ ਨਹੀਂ ਗਾ ਜੀ। ਸਿੱਖ ਦੇ ਹਾਰਿਓ ਨਹੀਂ। ਰੋਜ਼ ਇਹਨੂੰ ਇਹ ਉਪਦੇਸ਼ ਦ੍ਰਿੜ ਕਰਵਾਇਆ ਜਾ ਰਿਹਾ ਹੈ ਜੀ। ਐਵੇਂ ਆਸਾਂ ਉਮੀਦਾਂ ਪਾਲ ਕੇ ਨਾ ਰੱਖ ਜੀ।
ਇਹਦੇ ਵਿੱਚੋਂ ਬਾਹਰ ਨਿਕਲ। ਤੂੰ ਆਪਣੇ ਵੱਲੋਂ ਆਪਣੇ ਫਰਜ਼ ਚੰਗੀ ਤਰ੍ਹਾਂ ਨਿਭਾ ਦੇ, ਉਹ ਸਭ ਤੋਂ ਜ਼ਰੂਰੀ ਚੀਜ਼ ਹੈ। ਤੇਰੇ ਫਰਜ਼ ਨਿਭਾਉਂਦਿਆਂ ਕੋਈ ਕਮੀ ਨਹੀਂ ਆਉਣੀ ਚਾਹੀਦੀ। ਨਾਨਕ ਭੌਜਲ ਪਾਰ ਪਰੇ ਜੋ ਗਾਵੈ ਪ੍ਰਭ ਕੇ ਗੀਤ। ਮਹਾਰਾਜ ਨੇ ਸਪਸ਼ਟ ਕੀਤਾ, ਕਹਿੰਦੇ ਜਿਹੜਾ ਭੌਜਲ ਸਾਗਰ ਹੈ ਨਾ, ਇਹਦੇ ਵਿੱਚੋਂ ਬਾਹਰ ਤੇ ਉਹ ਨਿਕਲ ਸਕਦਾ ਜਿਹੜਾ ਪਰਮੇਸ਼ਰ ਦੇ ਗੀਤ ਗਾਏਗਾ, ਜਿਹੜਾ ਵਾਹਿਗੁਰੂ ਦੀ ਉਸਤਤ ਕਰੇਗਾ। ਪਰ ਹੁਣ ਸੱਚੀ ਗੱਲ ਤੇ ਹੈ ਨਾ, ਪਰਿਵਾਰ ਦੇ ਮੋਹ 'ਚ ਇੰਨਾ ਕੁ ਫਸ ਗਏ ਆ, ਰੱਬ ਦੇ ਗੀਤ ਗਾਏ ਨਹੀਂ ਜਾਂਦੇ। ਬਾਣੀ ਵੀ ਪੜ੍ਹਦੇ ਆ ਤੇ ਪਿੱਛੇ ਪਰਿਵਾਰ ਦੇ ਸੁੱਖ ਦੀ ਲਾਲਸਾ ਰੱਖ ਕੇ, ਚੀਜ਼ਾਂ ਦੀ ਲਾਲਸਾ ਰੱਖ ਕੇ, ਭੌਜਲ ਵਿੱਚੋਂ ਬਾਹਰ ਨਿਕਲਣ ਲਈ ਥੋੜ੍ਹੀ ਬਾਣੀ ਪੜ੍ਹਦੇ ਆ। ਮੈਂ ਬੋਲ ਰਿਹਾ ਇੱਥੇ, ਤੁਸੀਂ ਤਕਰੀਬਨ ਸੁਣ ਰਹੇ ਹੋ, ਜਿੰਨੇ ਵੀ ਸੁਣ ਰਹੇ ਹੋ, ਇਮਾਨਦਾਰੀ ਨਾਲ ਆਪਣੇ ਦਿਲ ਤੇ ਹੱਥ ਰੱਖ ਕੇ ਸੋਚੀਏ, ਅੱਜ ਜਦੋਂ ਅੰਮ੍ਰਿਤ ਵੇਲੇ ਜਪਜੀ ਸਾਹਿਬ ਦਾ ਪਾਠ ਕੀਤਾ ਤੇ ਪੰਕਤੀ ਆਈ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਨਾਲ, ਆਪਣੇ ਨਾਲ ਗੱਲ ਕੀਤੀ ਸੀ ਜੀ? ਆਪਣੇ ਨਾਲ ਗੱਲ ਕੀਤੀ ਸੀ, ਮੈਂ ਸਚਿਆਰ ਕਿਵੇਂ ਬਣਨਾ, ਮੇਰੀ ਕੂੜ ਦੀ ਕੰਧ ਕਿਵੇਂ ਢਹੇਗੀ? ਅੱਜ ਜਦੋਂ ਅਰਦਾਸ ਕੀਤੀ ਪਾਠ ਤੋਂ ਬਾਅਦ, ਉਹਦੇ ਅੰਦਰ ਅਰਦਾਸ ਕੀਤੀ ਸੀ, ਬੇਨਤੀ ਕੀਤੀ ਸੱਚੇ ਪਾਤਸ਼ਾਹ ਦੇ ਚਰਨਾਂ, ਮਹਾਰਾਜ ਮੈਨੂੰ ਸਚਿਆਰ ਬਣਾ ਦਿਓ। ਸਭ ਕੁਝ ਮੰਗਿਆ ਹੋਏਗਾ। ਗੁਰਦੁਆਰੇ ਮੱਥਾ ਟੇਕਣ ਗਏ, ਪਰਿਵਾਰ ਲਈ, ਜੀਆਂ ਲਈ, ਆਪਣੇ ਲਈ ਕੀ ਕੁਛ ਨਹੀਂ ਜੇ ਮੰਗਿਆ। ਸਚਿਆਰਤਾ ਮੰਗੀ, ਰੱਬੀ ਸਿਫਤ ਮੰਗੀ, ਗੁਰਸਿੱਖੀ ਵਾਲਾ ਜੀਵਨ ਮੰਗਿਆ। ਸਾਨੂੰ ਇਹ ਸਮਝ ਹੀ ਨਹੀਂ ਲੱਗ ਰਹੀ ਕਿ ਮਹਾਰਾਜ ਤੇ ਦੱਸ ਰਹੇ ਆ, ਮੰਗਣਾ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ। ਸਭ ਤੋਂ ਸ੍ਰੇਸ਼ਟ ਮੰਗ, ਡਿਮਾਂਡ ਹੀ ਇਹ ਆ, ਇਹਦੇ ਤੋਂ ਵਧੀਆ ਡਿਮਾਂਡ ਹੀ ਕੋਈ ਨਹੀਂ ਗੀ ਜੀ। ਗੁਰੂ ਭਲਾ ਕਰੇ, ਸਾਨੂੰ ਕਿਤੇ ਸਮਝ ਲੱਗ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।